ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਅੱਜ ਦੇ ਇਸ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਹੜਾ ਅੱਜ ਦਾ ਵਲੌਗ ਹੈਗਾ, ਆਪਾਂ ਆਏ ਸੀਗੇ ਮਾਸੀ ਕੇ ਪਿੰਡ, ਕਿਉਂਕਿ ਉਹਨਾਂ ਨੇ ਪੋਤੇ ਦੀ ਕਰਨੀ ਸੀ ਛਿਟੀ ਤੇ ਸਹਿਜ ਪਾਠ ਦਾ ਭੋਗ ਪੈਣਾ ਸੀ ਅੱਜ ਉੱਥੇ। ਤੇ ਆਪਾਂ ਆਏ ਹੋਏ ਸੀ ਪਿੰਡ ਲੋਕਾ ਕਲਾਂ, ਵੱਡੇ ਲੋਕੇ ਵੱਜਦੇ ਆ ਇਹ। ਉੱਥੇ ਆਪਾਂ ਆਏ ਸੀ, ਭੋਗ ਪੈ ਗਿਆ, ਰੋਟੀ ਪਾਣੀ ਛਕ ਲਿਆ, ਪਹਿਲਾਂ ਪਕੌੜੇ ਪਕੌੜੇ ਛਕ ਲਿਆ, ਫਿਰ ਰੋਟੀ ਛਕ ਲਈ ਆ। ਛਕ ਕੇ ਪ੍ਰਸ਼ਾਦਾ ਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਆਪਾਂ ਇਹ ਖੇਤਾਂ ਵਿੱਚ ਬੈਠੇ, ਖੇਤਾਂ 'ਚ ਘਰ ਇਹਨਾਂ ਦਾ ਇਹਨਾਂ ਦਾ ਤੇ ਮੈਂ ਕਿਹਾ ਚਲੋ ਆਪਾਂ ਕਿਉਂ ਨਾ ਥੋੜ੍ਹੀ ਗੇੜੀ ਸ਼ੇੜੀ ਕੱਢੀ ਜਾਵੇ। ਆਹ ਦੇਖੋ, ਇੱਥੇ ਮੈਂ ਤੁਹਾਨੂੰ ਦਿਖਾਉਣਾ ਇਹ ਖੇਤ। ਆਹ ਜਿਹੜੇ ਸਰਬੂਜੇ ਤੁਹਾਨੂੰ ਮੇਰੇ ਮਗਰ ਦੀਂਦੇ ਆ, ਇਹ ਪਹਿਲਾਂ ਹੁੰਦੇ ਸੀ ਆਮ ਪਿੰਡਾਂ 'ਚ, ਮੈਨੂੰ ਹੋਰ ਪਿੰਡਾਂ ਦਾ ਪਤਾ ਨਹੀਂ, ਸਾਡੇ ਤਾਂ ਹੁਣ ਹੈ ਨਹੀਂ ਗੇ। ਸਾਡੇ ਪਿੰਡ ਵੀ ਬਹੁਤ ਹੁੰਦੇ ਸੀ ਸਰਬੂਜੇ ਜਿਹੇ ਇਹੋ ਜਿਹੇ, ਤੇ ਤੁਹਾਨੂੰ ਅੱਗੇ ਦਿਖਾ ਦਿੰਦਾ। ਆਹ ਦੇਖੋ, ਆਹ ਸਰਬੂਜੇ ਜਿਹੜੇ ਆ, ਇਹ ਕਿਸੇ ਕਿਸੇ ਪਿੰਡਾਂ 'ਚ ਰਹਿ ਗਏ, ਪਹਿਲਾਂ ਬਹੁਤ ਹੁੰਦੇ ਸੀ ਇਹ ਕੱਖ ਜੇ ਤੇ ਲਟਰਾ ਪਟਰਾ ਕਾਫੀ ਹੁੰਦਾ ਸੀ। ਤੇ ਜਿਹੜੀ ਦੂਜੀ ਗੱਲ ਮੈਂ ਤੁਹਾਨੂੰ ਘੈਂਟ ਦਿਖਾਉਣ ਲੱਗਾ, ਜਿਹੜੇ ਜਿਹੜੇ ਇੱਧਰ ਕਣਕਾਂ ਹੈਗੀਆਂ ਨਾ ਦੋਸਤੋ, ਕਣਕਾਂ ਪੈਲੀ ਬੜੀ ਭਾਰੀ ਆ ਇੱਧਰ ਬਈ, ਤੁਹਾਨੂੰ ਨਜ਼ਰ ਨਾ ਲੱਗ ਜੇ ਮੇਰੀ ਵੈਸੇ, ਹੁਣ ਦਿਖਾ ਦਿੰਦਾ। ਕਣਕਾਂ ਦੇਖੋ, ਕਣਕਾਂ ਬਹੁਤ ਭਾਰੀਆਂ ਤੇ ਕਹਿੰਦੇ ਬਹੁਤ ਬਈ ਇਹਨਾਂ ਕਣਕਾਂ ਕਣਕਾਂ ਕੁਣਕਾਂ ਦਾ ਕਹਿੰਦੇ ਬਹੁਤ ਵਧੀਆ ਹੁੰਦੀਆਂ ਇਸ ਏਰੀਏ 'ਚ। ਪਰਮਾਤਮਾ ਦੀ ਕਿਰਪਾ ਕਿ ਪੈਲੀ ਭਾਰੀ ਆ ਤੇ ਤਾਂ ਕਰਕੇ ਕਣਕਾਂ ਵਧੀਆ ਰਹਿੰਦੀਆਂ, ਝਾੜ ਝੂੜ ਕਹਿੰਦੇ ਕਣਕਾਂ ਬਹੁਤ ਦਿੰਦੀਆਂ। ਤੇ ਇੱਧਰੋਂ ਵੇਖੋ, ਜਿਵੇਂ ਫਿਲਮਾਂ 'ਚ ਨਹੀਂ ਦਿਖਾਉਂਦੇ ਹੁੰਦੇ ਉੱਚੇ ਨੀਵੇਂ ਥਾਂ ਜੇ, ਕਈਆਂ ਥਾਵਾਂ ਤੇ ਉਵੇਂ ਦੇ ਥਾਂ ਜੇ ਬਣਿਆ। ਦੇਖੋ ਰਸਤਾ ਉਖੜ ਬੈੜਾ ਰਸਤਾ ਜਾਂ ਕਿਵੇਂ ਆ। ਇੱਧਰ ਦੀ ਮੈਂ ਆਇਆ, ਤੁਹਾਨੂੰ ਮੈਂ ਜਾਂਦਾ ਵਕਤ ਵੀ ਦਿਖਾਊਂਗਾ। ਆਹ ਦੇਖੋ, ਆਹ ਪਤਾ ਨਹੀਂ ਕਾਹਦਾ ਬੂਟਾ ਜਾਂ ਪਤਾ ਨਹੀਂ ਕੀ ਚੀਜ਼ ਆ ਇਹ, ਇਹ ਵੀ ਲੱਗੀ ਵੀ ਇੱਥੇ। ਤੇ ਆਪਾਂ ਆ ਗਏ ਗੇੜਾ ਕੱਢਣ, ਮੈਂ ਕਿਹਾ ਚਲੋ ਆਪਾਂ ਅੱਜ ਮਾਸੀ ਦੇ ਪਿੰਡ ਦੀ ਸੈਰ ਵੀ ਦੋਸਤਾਂ ਨੂੰ ਕਰਾ ਦਈਏ। ਉੱਥੇ ਕੁਛ ਵੀਰ ਬੱਕਰੀਆਂ ਚਾਰਦੇ ਫਿਰਦੇ ਆ, ਉਹਨਾਂ ਕੋਲ ਵੀ ਕੱਢਿਆ ਉਹਨੇ ਗੇੜਾ ਆਪਾਂ। ਆਹ ਦੇਖੋ ਕਣਕ ਇੱਧਰ ਵੀ, ਇਹ ਮਾਸੀ ਕਣਕ ਬਹੁਤ ਭਾਰੀ ਖੜੀ ਆ। ਸਰੋਂ ਹੀ ਸਰੋਂ, ਸਰੋਂ ਦੇ ਬੂਟੇ ਬਹੁਤ ਸੋਹਣੇ ਲੱਗੀ ਜਾਂਦੇ ਆ। ਤੁਹਾਨੂੰ ਸਰੋਂ ਦਿਖਾ ਕੇ ਲਿਆਉਣਾ। ਤੇ ਦੋਸਤੋ, ਮੈਨੂੰ ਤੁਹਾਡਾ ਜਿਹੜਾ ਪਿਆਰ ਆ, ਬਹੁਤ ਜ਼ਿਆਦਾ ਵਧੀਆ ਰਿਸਪੌਂਸ ਹੁਣ ਮਿਲਣ ਲੱਗ ਗਿਆ। ਤੁਸੀਂ ਮੇਰੇ ਵਲੌਗ ਪਸੰਦ ਕਰਦੇ ਹੋ, ਪਰ ਕਮੈਂਟ ਵੀ ਕਰਦਿਆ ਕਰੋ ਸੋਹਣਾ ਹੈ, ਤੁਹਾਨੂੰ ਬਾਹਲਾ ਵਧੀਆ ਵਧੀਆ ਵਲੌਗ ਲੱਗਦਾ ਤਾਂ। ਆਹ ਦੇਖੋ, ਉੱਚਾ ਥਾਂ ਹੈਗਾ। ਕਣਕ ਵੇਖੋ, ਆਹ ਲੈਣ ਵੇਖ, ਲੈਣਾ ਕਣਕ ਦੀ ਕਿੰਨੀ ਸੋਹਣੀ ਲੈਣ ਆ। ਦੇਖੋ, ਆਹ ਦੇਖੋ, ਹਾਂ ਇੱਦਾਂ ਬਾਹਰ ਜਿਹਦੀ ਫਸਲ ਹੁੰਦੀ ਇੱਧਰ। ਤੇ ਕਮੈਂਟ ਕਰਿਆ ਕਰੋ, ਜਿਵੇਂ ਆਪਾਂ ਗੱਲ ਕਰਦੇ ਸੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਸੋਹਣਾ ਜਿਹਾ ਕਮੈਂਟ ਕਰਦਿਆ ਕਰੋ ਵੀਡੀਓ ਦੇ ਉੱਤੇ। ਤੇ ਦੋਸਤੋ ਸ਼ੇਅਰ ਵੀ ਕਰਦਿਆ ਕਰੋ, ਮੈਨੂੰ ਸ਼ੇਅਰ ਦਾ ਚੇਤਾ ਭੁੱਲ ਜਾਂਦਾ, ਤੁਸੀਂ ਮੇਰੀ ਵੀਡੀਓ ਸ਼ੇਅਰ ਵੀ ਕਰ ਸਕਦੇ ਹੋ। ਤੁਹਾਨੂੰ ਦਿਖਾਉਂਦੇ ਆ ਬੱਕਰੀਆਂ, ਇੱਥੇ ਬੱਕਰੀਆਂ ਚਾਰੀ ਜਾਂਦੇ ਆ ਬਾਈ, ਤੁਹਾਨੂੰ ਬੱਕਰੀਆਂ ਦਿਖਾਉਂਦੇ ਆ। ਵੇ ਆਹ ਦੇਖੋ, ਬਾਈਆਂ ਦੀ ਵੀ ਆਪਾਂ ਵੀਡੀਓ ਬਣਾ ਲੈਂਦੇ ਆ। ਬਾਈ ਕੀ ਹਾਲ ਆ ਜੀ? ਠੀਕ ਠਾਕ ਆ ਜੀ। ਆਹ ਦੇਖੋ ਬਾਈ ਇੱਥੇ ਬੱਕਰੀਆਂ ਚਾਰਦੇ ਫਿਰਦੇ, ਤੁਹਾਨੂੰ ਦਿਖਾਵਾਂਗੇ ਵੀਡੀਓ ਪਹੁੰਚ ਕੇ ਅਪਲੋਡ ਕਰ ਦਾਂਗੇ ਚੈਨਲ ਦੇ ਉੱਤੇ।
ਮੇਰਾ ਲਾਉਂਦੀ ਆ ਦੇਖੋ। ਹਾਂਜੀ ਹਾਂਜੀ, ਫੋਟੋ ਆਈ ਜਾਂਦੀ ਆ ਵੀਡੀਓ। ਤੁਹਾਨੂੰ ਸਰੋਂ ਦਿਖਾ ਕੇ ਲਿਆਉਂਦੇ ਆ। ਬਾਈ ਕਹਿੰਦਾ ਫੋਟੋ ਆਉਂਦੀ, ਮੈਂ ਕਿਹਾ ਜੀ ਫੋਟੋ ਬਿਲਕੁਲ ਆ ਗਈ ਆ, ਤੁਹਾਡੀ ਵੀ ਫੋਟੋ ਲੈ ਲਈ ਆਪਾਂ। ਸਰੋਂ ਬੜੀ ਸੋਹਣੀ ਸਾਹਮਣੇ, ਉਹ ਤੁਹਾਨੂੰ ਦਿਖਾ ਕੇ ਲਿਆਉਂਦੇ ਆ ਸਰੋਂ। ਏਰੀਆ ਬਹੁਤ ਸੋਹਣਾ ਯਾਰ, ਮੈਨੂੰ ਮੈਨੂੰ ਵਧੀਆ ਲੱਗਦਾ। ਮੈਂ ਤਾਂ ਹੀ ਮੰਮੀ ਹੁਣ ਨਾਲ ਆ ਗਿਆ, ਵੈਸੇ ਤਾਂ ਮੰਮੀ ਹੁਣੇ ਆਉਣਾ ਸੀ, ਮੈਨੂੰ ਕਦੇ ਤੂੰ ਵੀ ਚੱਲਣਾ ਤਾਂ ਚੱਲ ਚੱਲ ਵੜ, ਚੱਲ ਆਪਾਂ ਆ ਜਾਂਦੇ ਹਾਂ, ਨਾਲੇ ਮਿਲ ਆਵਾਂਗੇ, ਰਿਸ਼ਤੇਦਾਰ ਆਉਣਗੇ। ਮਾਮੇ ਹੁਣੀ ਆਏ ਆ, ਕਾਫੀ ਰਿਸ਼ਤੇਦਾਰ, ਮਾਸੀ ਦੇ ਮੁੰਡੇ ਦੂਸਰੇ ਆਏ ਆ। ਕਾਫੀ ਗੱਲਾਂ ਬਾਤਾਂ ਮਾਰੀਆਂ ਉਹਨਾਂ ਨਾਲ ਬੈਠੇ। ਮੈਂ ਮੈਂ ਪ੍ਰਸ਼ਾਦਾ ਛਕ ਕੇ ਤੇ ਮੈਂ ਕਿਹਾ ਚੱਲ ਮੈਂ ਕੱਢਦਾ ਗੇੜਾ ਤੇ ਤੁਸੀਂ ਮਾਰੋ ਗੱਲਾਂ। ਉਹ ਡੈਡੀ ਕੋਲੇ ਬੈਠੇ ਸੀ ਸਾਰੇ ਜਣੇ, ਤੇ ਗੱਲਾਂ ਬਾਤਾਂ ਮਾਰੀ ਜਾਂਦੇ ਸੀ। ਤੇ ਆਪਾਂ ਆ ਗਏ ਬਾਹਰ ਨੂੰ ਤੁਰਨ ਫਿਰਨ, ਤੇ ਤੁਹਾਨੂੰ ਮੈਂ ਸਰੋਂ ਦਿਖਾਉਂਦਾ ਦੋਸਤੋ। ਆਹ ਸਰੋਂ ਵੇਖੋ ਮਾੜੀ ਕਰਾਂ, ਵਾਓ ਕਿਆ ਬਾਤ ਹੈ ਜੀ, ਬੜੀ ਸੋਹਣੀ ਸਰੋਂ, ਇੱਕ ਖੱਟੀ ਖੱਟੀ ਪੀਲੀ ਪੀਲੀ ਲੱਗੀ ਹੈ ਨਾ, ਸਰੋਂ ਬਹੁਤ ਸੋਹਣੀ ਲੱਗਦੀ। ਫੋਨ 'ਚ ਤਾਂ ਪਤਾ ਨਹੀਂ ਕਿੱਦਾਂ ਦੀ ਕਲੈਰਿਟੀ ਜਾਊਗੀ ਇਹ, ਕਿਉਂਕਿ ਸਰੋਂ ਲੱਗਦੀ ਬੜੀ ਸੋਹਣੀ ਪਈ ਹੈ। ਠੀਕ ਹੈ ਜੀ, ਤੇ ਆਪਾਂ ਇੱਧਰ ਆ ਵੀ ਅੱਕ ਅੱਕ ਵੀ ਹੁਣ ਵਿਰਲੇ ਰਹਿ ਗਏ ਥਾਂ ਥਾਂ ਤੇ। ਅੱਗੇ ਅੱਕ ਹੁੰਦੇ ਹੀ ਖੇਤਾਂ ਖੂਤਾਂ 'ਚ, ਇੱਥੇ ਅੱਕ ਖੜਾ ਹੈਗਾ। ਆਹ ਇੱਕ ਬ੍ਰਿਜ ਜਿਹਾ ਬਣਿਆ, ਆਹ ਦੇਖੋ ਯਾਰ, ਏਰੀਆ ਮੈਨੂੰ ਬਹੁਤ ਘੈਂਟ ਲੱਗਾ। ਹੋਰ ਗੱਲਾਂ ਹੀ ਗੱਲ ਆ ਵੈਸੇ ਤਾਂ ਵੇਖਿਆ ਜਾਵੇ ਨਾ, ਇੱਧਰ ਕੋਈ ਜਿਵੇਂ ਕਿਨੇ ਫਿਲਮ ਫਿਲਮ ਦੀ ਸ਼ੂਟਿੰਗ ਕਰਨ ਆਉਣੀ ਹੋਵੇ ਤੇ ਆਖਦਾ ਮੈਂ ਜੋ ਜਿਹੜਾ ਮੇਰੀ ਵੀਡੀਓ ਵੇਖੂ ਕੋਈ ਸਿੰਗਰ ਜਾਂ ਕੋਈ ਫਿਲਮ ਐਕਟਰ, ਤੇ ਇੱਧਰਲਾ ਏਰੀਆ ਜਿਹੜਾ ਹੈਗਾ ਫਿਲਮ ਫਿਲਮ ਬਣਾਉਣ ਨੂੰ ਬਹੁਤ ਵਧੀਆ ਹੈਗਾ। ਖੇਤਾਂ 'ਚ ਬੈਠੇ ਲੋਕੀ ਤੇ ਖੇਤਾਂ 'ਚ ਹੀ ਆਪਦੇ ਘਰ ਵਸਾਏ ਹੋਏ ਆ, ਬੜੇ ਸੋਹਣੇ ਕੋਠੀਆਂ ਪਾਈਆਂ ਨੇ। ਮਾਸੀ ਦੇ ਤਿੰਨ ਚਾਰ ਤਿੰਨ ਚਾਰ ਮੁੰਡੇ ਆ, ਚਾਰਾਂ ਨੇ ਅਲੱਗ ਅਲੱਗ ਕੋਠੀਆਂ ਪਾਈਆਂ ਆਪਦੀਆਂ ਆਪਦੀਆਂ, ਤੇ ਬੜਾ ਵਧੀਆ ਗੁਜ਼ਾਰਾ ਕਰਦੇ। ਸਬਜ਼ੀ ਸੁਬਜ਼ੀ ਬਹੁਤ ਲਾਉਂਦੇ ਆ ਆਪਦੀ ਇਹ। ਮੈਂ ਤੁਹਾਨੂੰ ਸਬਜ਼ੀ ਵੀ ਦਿਖਾ ਲੂੰਗਾ ਉੱਥੇ ਜਾ ਕੇ, ਜੇ ਰਿਸ਼ਤੇਦਾਰ ਨਾ ਨੇੜੇ ਬੈਠੇ ਹੋਏ ਕਹਿਣਗੇ ਪਤਾ ਨਹੀਂ ਕਾਹਦੀ ਵੀਡੀਓ ਬਣਾਈ ਜਾਂਦਾ ਇਹ, ਪਰ ਮੈਂ ਉਦੋਂ ਬੋਲਣਾ ਨਹੀਂ ਜੇ ਮੈਂ ਤੁਹਾਨੂੰ ਸਬਜ਼ੀ ਦਿਖਾਈ ਤਾਂ ਵੀ ਕਾਹਦੀ ਕਾਹਦੀ ਸਬਜ਼ੀ ਲਾਉਂਦੇ। ਮਿਰਚਾਂ ਮੁਰਚਾਂ ਬਹੁਤ ਲਾਈਆਂ ਇਹਨਾਂ ਨੇ। ਤੁਹਾਨੂੰ ਮੈਂ ਦਿਖਾਉਣਾ ਅੱਜ ਇਹਨਾਂ ਨੇ ਕਿਵੇਂ ਖਰਚੇ ਤੋਂ ਬਚ ਜਾਂਦੇ ਵਧੀਆ, ਨਾਲੇ ਬੰਦਾ ਘਰ ਦੀ ਘਰ ਦੀ ਚੀਜ਼ ਖਾ ਲੈਂਦਾ, ਘਰ ਦੀ ਸਬਜ਼ੀ ਸਬਜ਼ੀ ਪਾਣੀ ਘਰ ਦਾ ਹੋਵੇ। ਕਮਾਦ ਕਮੂਦ ਲਾਉਂਦੇ ਆ। ਇਹਨੂੰ ਮੈਂ ਕਿਹਾ ਗੰਨੇ ਲੈ ਕੇ ਜਾਵਾਂਗਾ, ਪਰ ਐਤਕੀ ਕਹਿੰਦੇ ਕਮਾਦ ਅਸੀਂ ਵੱਢਤਾ, ਹੁਣ ਦੁਬਾਰਾ ਲਾਉਣਾ, ਤੈਨੂੰ ਹੋਰ ਕਿਤੋਂ ਲੈ ਕੇ ਪਹੁੰਚਦਾ ਕਰ ਦਾਂਗੇ ਆਪਾਂ। ਮੈਂ ਕਿਹਾ ਠੀਕ ਹੈ ਜੀ, ਚਲੋ ਆਪਾਂ ਤੁਹਾਨੂੰ ਉੱਥੇ ਨੇੜੇ ਜਾ ਕੇ ਦਿਖਾਉਣਾ ਮੈਂ। ਹਾਂ ਆਹ ਦੇਖੋ ਇੱਥੇ ਬਹੁਤ ਸਾਰੇ ਸਾਰੇ ਕਿੱਡੇ ਕਿੱਡੇ ਕਾਨੇ ਲੰਮੇ ਆ। ਅੱਗੇ ਨਾ ਮੈਂ ਨਿੱਕਾ ਹੁੰਦਾ ਇਹਨਾਂ ਕਾਨਿਆਂ ਦੀਆਂ ਤੀਰ ਕਮਾਨ ਬਣਾਉਂਦਾ ਹੁੰਦਾ ਸੀਗਾ, ਤੀਰ ਕਮਾਨ ਬਣਾ ਕੇ ਇਹਦੇ ਤੀਰ ਬਣਾਉਂਦੇ ਹੁੰਦੇ ਸੀ ਇਹਨਾਂ ਦੇ ਕਾਨਿਆਂ ਦੇ। ਆਹ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਨਹੀਂ ਕਾਨੇ ਇਹ ਕੀ ਹੁੰਦੇ, ਕਾਹਦੇ ਹੁੰਦੇ ਆ। ਥੱਲੇ ਪਏ ਦੇਖੋ, ਇਹ ਤੀਰ ਬਣਾ ਕੇ ਤੇ ਅੱਗੇ ਲਾ ਕੇ ਨਾ ਉਹ ਢੱਕਣ ਜਿਹਾ ਕੋਈ ਉਹਨੂੰ ਤਿੱਖਾ ਕਰ ਲੈਣਾ, ਜਿਵੇਂ ਆਪਾਂ ਰਮਾਇਣ ਰਮੂਣ ਵੇਖਦੇ ਹੁੰਦੇ ਛੋਟੇ ਹੁੰਦੇ ਟੀਵੀ 'ਚ, ਉਦੋਂ ਇਹ ਚੀਜ਼ਾਂ ਬਣਾਉਂਦੇ ਹੁੰਦੇ ਸੀ। ਹੁਣ ਤਾਂ ਅੱਜ ਕੱਲ੍ਹ ਸਾਰਾ ਕੁਛ ਹੀ ਚੱਲ ਪਿਆ ਮੋਬਾਈਲਾਂ ਮੂਲਾਂ ਕਰਕੇ, ਸਾਰਾ ਕੁਛ ਹੀ ਫੇਲ ਹੋਇਆ ਪਿਆ, ਜਵਾਕਾਂ ਨੂੰ ਪਤਾ ਨਹੀਂ ਆਹ ਖੇਡਾਂ ਖੂਡਾਂ ਬਾਰੇ ਤਾਂ ਕੀ ਹੁੰਦੀਆਂ ਕੀ ਨਹੀਂ ਹੁੰਦੀਆਂ। ਤੇ ਪਰ ਆਪਾਂ ਬਚਪਨ 'ਚ ਸਾਰਾ ਕੁਛ ਹੀ ਕੀਤਾ, ਤੀਰ ਕਮਾਨਾਂ ਕਮਾਨਾਂ ਗਲੇਲਾਂ ਗਲੂਨਾਂ ਬਣਾ ਕੇ ਖੇਡੇ ਬਥੇਰੇ, ਆਪਣੇ ਨਿਸ਼ਾਨੇ ਨਿਸ਼ੂਨੇ ਲਾਉਂਦੇ ਰਹੇ ਹਾਂ। ਤੇ ਚਲੋ ਆਪਾਂ ਉੱਧਰ ਨੂੰ ਬੈਕ ਨੂੰ ਚੱਲਦੇ ਹਾਂ ਅਸੀਂ ਘਰ ਵੱਲ ਨੂੰ। ਦੇਖੋ ਏਰੀਆ, ਆਹ ਵੇ ਮਾਸੀ ਦੇ ਘਰ। ਤੁਹਾਨੂੰ ਇਹ ਸਬਜ਼ੀ ਸੁਬਜ਼ੀ ਦੀ ਮੈਂ ਦਿਖਾਉਣਾ ਇਹ ਕੀ ਕੀ ਲਾਉਂਦੇ ਆ ਘਰੇ ਹੀ ਆਪਦਾ। ਯਾਰ ਖੇਤ 'ਚ ਬਹਿਣ ਦਾ ਇੱਕ ਤਾਂ ਫਾਇਦਾ ਹੈਗਾ, ਇਹ ਖੇਤ 'ਚ ਬੈਠੇ ਫਿਰ ਰਾਖੀ ਹੁੰਦੀ ਆ। ਜਿਸ ਤਰ੍ਹਾਂ ਤੁਸੀਂ ਮੇਰੇ ਵਲੌਗ 'ਚ ਵੇਖਿਆ, ਮੈਂ ਦੱਸਿਆ ਹੀ ਆ ਵੀ ਅਸੀਂ ਮੂਲੀਆਂ ਲਾ ਬੈਠੇ ਕੱਲੀਆਂ ਆਪਦੇ ਖੇਤ, ਹੁਣ ਲੋਕਾਂ ਨੇ ਉਹ ਨਹੀਂ ਛੱਡੀਆਂ, ਪੱਟ ਪੱਟ ਜਿਹੜੀਆਂ ਨਿੱਕੀਆਂ ਸੀ ਪੱਟ ਪੱਟ ਵੱਟਾਂ ਦੇ ਢੇਰ ਲਾਈ ਜਾਂਦੇ ਸੀਗੇ। ਜਿਹੜੀ ਖਾਣ ਵਾਲੀ ਪਤੰਦਰੋਂ ਤੁਸੀਂ ਉਹ ਲੈ ਜਾਓ, ਦੂਜਿਆਂ ਨਾ ਪੱਟੋ। ਤੇ ਇਹ ਬੈਠੇ ਖੇਤ 'ਚ ਨਾਲੇ ਘਰ ਆ ਰਾਖੀ ਦੇ, ਇਸ ਲਈ ਸਾਰਾ ਕੁਛ ਇਹ ਬੀਜ ਤੇ ਉਗਾ ਲੈਂਦੇ ਨੇ, ਸਬਜ਼ੀ ਸੁਬਜ਼ੀ ਘਰਦਿਆਂ ਖਾਂਦੇ ਆ ਤੇ ਹੈਲਦੀ ਹੈ ਵੀ ਅੰਦਰ, ਹੈਲਦੀ ਪੂਰੇ ਆ, ਸ਼ੇਰਾਂ ਵਰਗੇ ਆ। ਮਾਸੀ ਦੇ ਪੋਤੇ ਪੋਤੇ ਟੱਟੇ ਆ, ਕਿਉਂਕਿ ਬਿਨਾਂ ਰੇਹ ਸਪਰੇਅ ਤੋਂ ਖਾਂਦੇ ਸਬਜ਼ੀਆਂ ਸੁਬਜ਼ੀਆਂ, ਵਧੀਆ ਗੱਲ ਹੈਗੀ ਆ। ਆਹ ਇੱਕ ਆਹ ਮੋਟਰ ਮਾਸੀ ਕੀ ਆ, ਉਹਨਾਂ ਨੇ ਪੈਪ ਪੂਜੇ ਦੱਬੇ ਆ ਬਾਬਾ, ਪੁਰਾਣਾ ਸਿਸਟਮ ਜਿਹਾ ਹੈਗਾ ਇੱਥੇ। ਆਹ ਦੇਖੋ, ਆਹ ਖਾਲੇ ਖੂਲੇ ਨੇ। ਆਹ ਮੋਟਰ ਦੇਖੋ, ਆਹ ਮੋਟਰ, ਆਹ ਖੇਲ ਬਹੁਤ ਪੁਰਾਣੀ ਹੈ ਮੇਰੇ ਹਿਸਾਬ ਨਾਲ, ਛੋਟੀ ਜਿਹੀ ਖੇਲ ਆ। ਆਹ ਮੋਟਰ ਰਹੀ ਹੈ, ਮੋਟਰ ਤਾਂ ਮੱਛੀ ਮੋਟਰ ਇਹਨੂੰ ਸਮਬਰਸੀਬਲ ਕਹਿੰਦੇ ਆ। ਆਹ ਨਿੱਕੀ ਕੋਹੜੀ ਬੜੀ ਸੋਹਣੀ ਬਣਾਈ ਵੀ ਕੋਹੜੀ ਵੀ ਪੁਰਾਣੇ ਟਾਈਪ ਤੇ ਬਹੁਤ ਸੋਹਣੀ, ਮੇਰੇ ਕਹਿਣ ਦਾ ਮਤਲਬ। ਹਾਂ ਖਾਲਾ ਜਿਹਦੇ ਤੋਂ ਲੰਘ ਕੇ ਨਾ ਉਹ ਦੂਰ ਵਾੜ ਤੱਕ ਲੱਤਾਂ ਚੌੜੀਆਂ ਕਰਕੇ ਜਾਣਾ ਪੈਣਾ ਬਾਈ, ਕਾਫੀ ਵਾੜ ਤੱਕ। ਇੱਕ ਤੇ ਚੱਲਾਂਗੇ, ਆਹ ਡਿੱਗ ਚੱਲੇ ਸੀਗੇ। ਚਲੋ ਗਾਂਹ ਤੁਹਾਨੂੰ ਦਿਖਾਉਣਾ ਸਬਜ਼ੀਆਂ। ਦੇਖੋ ਆਹ ਦੋ ਮੋਟਰਾਂ ਇੱਥੇ ਲਾਈਆਂ ਮਾਸੀ ਕਹਿੰਦੇ, ਦੋ ਮੋਟਰਾਂ ਤੇ ਇੱਕ ਖੇਲ ਆ। ਤੇ ਪਾਣੀ ਪਾਣੀ ਹੋ ਜਾਂਦਾ ਜਦੋਂ ਚੱਲਦੇ। ਇੱਕ ਆਹ ਉੱਧਰ ਉੱਧਰ ਸਾਹਮਣੇ ਮੋਟਰ ਆ, ਸਟਾਰਟਰ ਸਟੂਟਰ ਜੇ ਖਰਾਬ ਹੋਏ ਪਏ ਨੇ ਮੈਨੂੰ ਲੱਗਦਾ ਪੁਰਾਣੇ। ਆਹ ਪਤਾ ਨਹੀਂ ਕਾਹਦਾ ਬੂਟਾ ਯਾਰ, ਬੜੇ ਸੋਹਣੇ ਫੁੱਲ ਜਿਹੇ ਇਹਨੂੰ ਲੱਗੇ ਆ। ਆਹੋ ਜੇ ਤੁਹਾਨੂੰ ਪਤਾ ਹੈ ਦੱਸਿਓ ਕਾਹਦਾ ਬੂਟਾ ਚੰਗਾ, ਇਹ ਸਾਰਿਆਂ ਨੇ ਕਮੈਂਟ ਕਰਕੇ ਦੱਸਿਓ। ਆਵੇ ਤੂਤ ਜਿਹੇ ਵਰਗਾ, ਜਿਵੇਂ ਤੂਤ ਹੁੰਦਾ। ਆਹ ਥਾਂ ਪਿਆ ਖਾਲੀ ਪਾਸੇ ਇਹਨਾਂ ਦਾ ਘਰ ਦੇ ਪਿਛਲੇ ਪਾਸੇ ਕੁਛ ਬਣਾਉਣਾ ਬਣਾ ਲੈਣਗੇ। ਆਹ ਕੋੜੀ ਆ, ਆਹ ਟਰਾਂਸਫਾਰਮ ਆ ਆਦੇ ਘਰ ਦਾ ਰੱਖਿਆ ਮੋਟਰ ਦੇ। ਤੇ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਆ ਜੋ। ਇੱਧਰ ਪਤਾ ਨੀ ਕੀ ਬਣਾਈ ਬੈਠੇ ਆ ਇਹ। ਆਹ ਦਿਖਾਉਂਦਾ ਸੀ ਮੈਂ ਟੋਆ ਜਿਹਾ, ਪਤਾ ਨੀ ਕਾਹਦਾ ਬਣਾਈ ਬੈਠੇ ਆ, ਤੁਹਾਨੂੰ ਦੂਰੋਂ ਦਿਖਾਉਂਦਾ। ਆਹ ਚੌਰਸ ਚੌਰਸ ਜਾਂ ਤਾਂ ਇੱਥੇ ਬਣਾਉਣਾ ਹੋਊ ਇਹਨਾਂ ਨੇ, ਦੂਸਰਾ ਉਹ ਜਿਹੜਾ ਹੁੰਦਾ ਗੋਬਰ ਗੈਸ ਉਹ ਬਣਾਉਣਗੇ ਮੇਰੇ ਹਿਸਾਬ ਨਾਲ, ਗੋਬਰ ਗੈਸ ਬਣਾਉਣਗੇ ਉਹ ਇੱਥੇ, ਮਤਲਬ ਪਲੈਨਿੰਗ ਕਰਦੇ ਪਏ ਆ। ਆਹ ਪਿਆ ਰਖਵਾਲਾ ਖੇਤ ਦਾ। ਹਾਂ ਨੀਂਦਾਂ ਲਾਈਆਂ ਥੋੜੀ ਪੀਣੀ ਰਾਤ। ਆਹ ਤੁਹਾਨੂੰ ਸਬਜ਼ੀ ਸੁਬਜ਼ੀ ਲਾਉਂਦੇ ਆ, ਲਸਣ ਲੁਸਣ ਜਿਹਾ ਲਾਇਆ ਹੋਵੇ ਇਹਨਾਂ ਆਪਦਾ ਆਵੇ ਲਸਣ ਆਵੇ ਲਸਣ ਪਰੇ ਉਹ ਕਾਫੀ ਕੁਛ ਮੁੰਡੇ ਬੈਠੇ ਆ ਰਿਸ਼ਤੇਦਾਰ। ਮੈਂ ਤਾਂ ਨਹੀਂ ਬਾਹਲਾ ਵੀਡੀਓ ਬਣਾਉਂਦਾ, ਸੰਗ ਜੀ ਆਉਂਦੀ ਮੈਨੂੰ, ਤੇ ਫਿਰ ਮੈਂ ਫਿਰ ਤੁਹਾਨੂੰ ਦਿਖਾਉਣਾ ਗਾਂਹ ਜਾ ਹੋਰ। ਇੱਧਰ ਵੀ ਕਾਫੀ ਕੁਛ ਲੱਗਾ ਦੇਖੋ, ਪਤਾ ਨਹੀਂ ਕਾਹਦੀ ਕਾਹਦੀ ਸਬਜ਼ੀ ਪਤੰਦਰ ਆਪਦੀ ਲਾਈ ਬੈਠੇ ਆ। ਆ ਤੁਹਾਨੂੰ ਨਿੰਬੂ ਦਾ ਬੂਟਾ ਦਿਖਾ ਦਿੰਦਾ, ਨਿੰਬੂ ਦਾ ਬੂਟਾ ਵੀ ਲੱਗਾ ਇੱਥੇ।
ਦੇਖੋ ਨਿੰਬੂ ਲੱਗੇ ਆ, ਨਿੰਬੂ ਬਹੁਤ ਲੱਗੇ ਬਈ, ਦੇਖ ਸਕਦੇ ਤੁਸੀਂ। ਤੁਹਾਨੂੰ ਗਾਂਹ ਵੀ ਦਿਖਾ ਦਿੰਦੇ ਕਿਤੇ, ਦਿਖਾ ਦਿੰਨਾ ਮੈਂ ਤੁਹਾਨੂੰ, ਪਰ ਤੁਸੀਂ ਵੇਖ ਲਓ ਕੀ ਕੁਛ ਲੱਗਾ ਇੱਥੇ। ਆਹ ਵੇਖੋ ਇੱਧਰ ਵੀ ਲਸਣ ਲਸਣ ਵਾਧੂ ਲਾਈ ਬੈਠੇ ਬੰਦਰਾ। ਆਹ ਲਸਣ ਵਾਹ ਵੱਡਾ ਬਈ, ਬਰਸੀਨ। ਤੁਹਾਨੂੰ ਇੱਕ ਮੈਂ ਘੈਂਟ ਚੀਜ਼ ਦਿਖਾਉਣ ਲੱਗਾ, ਮਿਰਚਾਂ। ਮਿਰਚਾਂ ਬਹੁਤ ਲਾਉਂਦੇ ਆ ਬਈ ਇਹ। ਆਪਾਂ ਮਿਰਚਾਂ ਦੀ ਪਨੀਰੀ ਇਹਨਾਂ ਤੋਂ ਲੈ ਕੇ ਜਾਣੀ ਆ। ਉਹਨਾਂ ਨੇ ਮੈਨੂੰ ਲੱਗਦਾ ਗੋਭੀ ਲੱਗੀ ਆ। ਆਹ ਪਤਾ ਨੀ ਕੀ ਜੁਗਾੜ ਆ ਬਈ, ਇਹਦਾ ਸਾਗ ਹੋ ਸਕਦਾ, ਸਾਗ ਹੋਊਗਾ ਸਰੋਂ ਦਾ। ਹੋਰ ਹੀ ਕੁਛ ਲੱਗਾ ਹੈ। ਮਿਰਚਾਂ ਲੱਗੀਆਂ ਦੇਖੋ, ਲਾਲ ਮਿਰਚਾਂ ਦੇ ਬੂਟੇ ਆ ਉਹਨਾਂ ਦੇ ਹਿਸਾਬ ਨਾਲ। ਆਹ ਦੇਖੋ ਇੱਧਰ ਸਾਰੇ ਮਿਰਚਾਂ ਹੀ ਮਿਰਚਾਂ ਲਾਈਆਂ। ਤੁਹਾਨੂੰ ਦੱਸਿਆ ਨਾ ਮੈਂ, ਸਬਜ਼ੀ ਸੁਬਜ਼ੀ ਖੁੱਲੀ ਲਾਉਂਦੇ ਆ ਆਪਦੀ ਪਤੰਦਰ। ਆਹ ਮਿਰਚਾਂ ਹੀ ਮਿਰਚਾਂ, ਤੁਹਾਨੂੰ ਮਿਰਚਾਂ ਦਿਖਾ ਦਿੰਦੇ ਆ। ਆਹ ਦੇਖੋ ਮਿਰਚਾਂ, ਮਿਰਚਾਂ ਸਾਰੇ ਮਿਰਚਾਂ ਹੀ ਮਿਰਚਾਂ ਹੈ। ਆਹ ਵੀ ਕਾਫੀ ਕੁਛ ਲੱਗਾ ਇੱਧਰ ਮੇਰੇ ਹਿਸਾਬ ਨਾਲ। ਸੋ ਦੋਸਤੋ ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਿੰਦਾ, ਇੱਕ ਮਿੰਟ ਰੁਕਿਓ ਮਾੜਾ ਜਿਹਾ ਕਰਾਂ। ਚਲੋ ਦੋਸਤੋ, ਉਮੀਦ ਕਰਦਾ ਤੁਹਾਨੂੰ ਮਾਸੀ ਮੇਰੀ ਕੇ ਪਿੰਡ ਦਾ ਟੂਰ ਬਹੁਤ ਸੋਹਣਾ ਲੱਗਾ ਹੋਊਗਾ। ਆਪਾਂ ਘਰ ਦੀਆਂ ਚੀਜ਼ਾਂ, ਸਬਜ਼ੀਆਂ ਸੁਬਜ਼ੀਆਂ ਸਾਰਾ ਕੁਝ ਦਿਖਾਤਾ ਇਹਨਾਂ ਨੇ ਕੀ ਕੁਛ ਕੀ ਹੈਗਾ ਤੇ ਕਿਵੇਂ ਆ, ਕੀ ਗੱਲਬਾਤ ਆ। ਜੇ ਤੁਹਾਨੂੰ ਵਲੌਗ ਲੱਗਾ ਸੋਹਣਾ ਤੇ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਬਾਏ ਬਾਏ। ਇੱਕ ਤੁਹਾਨੂੰ ਹੋਰ ਘੈਂਟ ਚੀਜ਼ ਦਿਖਾਉਣਾ, ਆਹ ਦੇਖੋ ਗੰਨੇ ਦਾ ਰੋਹ ਕੱਢਣ ਵਾਲੀ ਮਸ਼ੀਨ ਆ ਇਹ। ਇਹਨਾਂ ਨੇ ਬਹੁਤ ਪੁਰਾਣੀ ਆ, ਇਹਨਾਂ ਨੇ ਬਹੁਤ ਚਿਰ ਦੀ ਰੱਖੀ ਆ। ਉਦੋਂ ਮਾਸੜ ਕੋਲ ਆਉਂਦਾ ਨਹੀਂ ਤੇ ਗੰਨੇ ਦਾ ਜੂਸ ਬੜਾ ਪੀਂਦੇ ਹੁੰਦੇ ਇੱਥੋਂ। ਇਹ ਬੜੀ ਘੈਂਟ ਚੀਜ਼ ਆ ਇਹ। ਤੇ ਕਮਾਦ ਕਮੂਦ ਵੀ ਬਹੁਤ ਲਾਉਂਦੇ ਆ ਆਪਦਾ ਇਹ, ਤੇ ਗੰਨੇ ਦਾ ਰੋਹ ਕੱਢ ਕੇ ਤੇ ਗੁੜ ਗੁੜ ਬਣਾ ਦਿੰਦੇ ਆ ਤੇ ਕੁਛ ਵੇਚ ਵੂਚ ਵੀ ਦਿੰਦੇ ਆ ਮੇਰੇ ਹਿਸਾਬ ਨਾਲ, ਰਿਸ਼ਤੇਦਾਰਾਂ ਨੂੰ ਵੀ ਦਿੰਦੇ ਆ, ਆਪ ਨੂੰ ਵੀ ਦਿੰਦੇ ਹੁੰਦੇ ਆ ਤੇ ਵੇਚ ਵੀ ਦਿੰਦੇ ਆ। ਤੇ ਐਂ ਕਰਕੇ ਸਾਰਾ ਸਮਾਨ ਸਮੂਨ ਹੈਗਾ। ਤੇ ਦੋਸਤੋ ਉਮੀਦ ਕਰਦਾ ਅੱਜ ਦਾ ਜਿਹੜਾ ਮਾਸੀ ਕੇ ਪਿੰਡ ਟੂਰ ਆ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਾ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਲਾਈਕ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ ਜੀ।